ਬਿਲਕੁਲ ਉਸੇ ਸਪੋਟ ਤੇ ਖੜੇ ਆ ਜਿੱਥੇ ਉਹ ਪਰਿਵਾਰ ਆਂਦਾ ਹੈ ਤੇ ਉਹ ਜਿਹੜਾ ਇੱਥੇ ਡਿੱਗ ਜਾਂਦਾ ਹੈ, ਪਰ ਇਸ ਸੀਵਰੇਜ ਨੂੰ ਜਿਹੜਾ ਰਾਤੋਂ ਰਾਤ ਇਹਨੂੰ ਜਿਹੜਾ ਬਣਾ ਦਿੱਤਾ ਗਿਆ, ਇਹਨੂੰ ਰਾਤੋਂ ਰਾਤ ਠੀਕ ਕਰ ਦਿੱਤਾ ਗਿਆ।
ਇਹਨਾਂ ਨੂੰ ਮੈਂ ਸ਼ਨੀਵਾਰ ਕਿਹਾ ਵੀ ਇਹ ਢੱਕਣ ਰਖਾ ਦਿਓ, ਕੋਈ ਹਾਦਸਾ ਹੋ ਸਕਦਾ ਹੈ। ਵੀ ਇੱਕ ਕ੍ਰੇਨ ਦੇ ਪੈਸੇ ਵੀ ਮੈਂ ਦੇ ਦਿੰਦਾ, ਤੁਸੀਂ ਇਹਦੇ ਢੱਕਣ ਇੰਸਟਾਲ ਕਰ ਦਿਓ। ਤੇ ਇਹ ਕਹਿੰਦੇ ਜੀ ਸਾਡੇ ਅਫਸਰਾਂ ਦੇ ਆਰਡਰ ਨਹੀਂ ਹੈਗੇ, ਅਸੀਂ ਹਲੇ ਢੱਕਣ ਨਹੀਂ ਰੱਖ ਸਕਦੇ। ਤੇ ਕੱਲ ਇਹ ਹਾਦਸਾ ਹੋ ਗਿਆ।
ढक्कन खुले हुए तो कम से कम हफ्ता दिन से ज़्यादा हो गया जी।
ਇਹ ਕਿਹਦਾ ਮੰਨਦੇ ਹੋ, ਨਗਰ ਨਿਗਮ ਦੀ ਅਣਗਹਿਲੀ ਮੰਨਦੇ ਹੋ, ਠੇਕੇਦਾਰਾਂ ਦੀ ਅਣਗਹਿਲੀ?
ਨਹੀਂ, ਅਫਸਰੋਂ ਦੇ इसमें तो ਲਾਪਰਵਾਹੀ तो मानते ਕਿ ਠੇਕੇਦਾਰਾਂ ਦੀ ਵੀ ਹੈ ਤੇ ਅਫਸਰਾਂ ਦੀ ਵੀ ਹੈ।
ਹੁਣ ਇਹ 22 ਫੁੱਟ ਗਹਿਰਾ ਸੀਵਰੇਜ ਹੈ ਔਰ ਇਹਦਾ ਜਿਹੜਾ ਪਾਈਪ ਅੰਦਰ ਉਹਦਾ ਡਾਇਆਮੀਟਰ ਘੱਟ ਤੋਂ ਘੱਟ 3 ਮੀਟਰ, 3 ਫੁੱਟ ਦਾ ਡਾਇਆਮੀਟਰ ਉਹਦਾ। ਔਰ ਇਹਦੇ ਵਿੱਚ ਬੱਚੇ ਬਹਿ ਵੀ ਸਕਦੇ ਸੀ ਜੇ ਫਲੋ ਹੁੰਦਾ ਤੇ।
ਰਾਤ ਨੂੰ ਕਿੰਨੇ ਵਜੇ ਜਿਹੜਾ ਇਹ ਸੀਵਰੇਜ ਨੂੰ ਠੀਕ ਕੀਤਾ ਗਿਆ?
ਇਹ ਜਬ ਵੀਡੀਓ ਵਾਇਰਲ ਹੋਈ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਜਿਹੜੇ ਵੀ ਹੈਗੇ ਨੇ ਠੇਕੇਦਾਰ ਚਾਹੇ ਪ੍ਰਸ਼ਾਸਨ ਵਾਲੇ, ਉਹ ਹਰਕਤ ਮੇਂ ਆਏ। ਉਸ ਤੋਂ ਬਾਅਦ ਹੀ ਇਹ ਬੰਦੇ ਆਏ ਤਾਂ ਤਕਰੀਬਨ 5:30, 6 ਵਜੇ ਆਏ।
ਉਹਨਾਂ ਵੱਲੋਂ ਜਿਹੜਾ ਹੈ ਖੰਭਿਆਂ ਦੇ ਉੱਤੇ ਜਿਹੜਾ ਹੈ ਟੇਪ ਲਾ ਕੇ ਇਸ ਰਸਤੇ ਨੂੰ ਜਿਹੜਾ ਹੈ ਬੰਦ ਕੀਤਾ ਜਾ ਰਿਹਾ ਹੈ, ਪਰ ਉਸ ਤੋਂ ਪਹਿਲਾਂ ਹੁਣ ਤੱਕ ਵੀ ਜਿਹੜੀ ਹੈ ਅਣਗਹਿਲੀ ਹੀ ਕੀਤੀ ਗਈ ਹੈ ਠੇਕੇਦਾਰਾਂ ਵੱਲੋਂ। ਟੇਪ ਲਾਇਆ ਗਿਆ ਹੁਣੀ ਔਨ the spot, ਇਸੇ ਟਾਈਮ ਲਾਇਆ ਗਿਆ, ਇਸ ਤੋਂ ਪਹਿਲਾਂ ਲਾਇਆ ਗਿਆ?
ਨਹੀਂ।
ਇਹ ਕਿੱਦਾਂ ਦੇਖਦੇ ਹੋ, ਇਹ ਕਿਹਦੀ ਅਣਗਹਿਲੀ?
ਕਾਰਪੋਰੇਸ਼ਨ ਦੀ।
ਬਾਈ ਜੀ, ਜਿਹੜਾ ਟੇਪ ਹੈ ਹੁਣ ਲਾਇਆ ਗਿਆ, ਇਸ ਤੋਂ ਪਹਿਲਾਂ ਟੇਪ ਨਹੀਂ ਲਾਇਆ ਗਿਆ? ਬਾਈ ਜੀ, ਟੇਪ ਇਸ ਤੋਂ ਪਹਿਲਾਂ ਨਹੀਂ ਲਾਇਆ ਗਿਆ, ਟੇਪ ਹੁਣ ਲਾਇਆ ਗਿਆ। ਬਿਲਕੁਲ, ਸੋ ਦੇਖ ਰਹੇ ਹੋ ਕੋਈ ਜਵਾਬਦੇਹੀ ਨਹੀਂ ਹੈਗੀ ਹੈ। ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸ ਦਈਏ ਕਿ ਪਹੁੰਚੇ ਹਾਂ ਲੁਧਿਆਣਾ ਟੰਡਾਰੀ ਈਸਟਮੈਨ ਰੋਡ ਦੇ ਉੱਤੇ, ਜਿੱਥੇ ਇੱਕ ਵੀਡੀਓ ਸੀਸੀਟੀਵੀ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੀਸੀਟੀਵੀ ਦੇ ਵਿੱਚ ਇੱਕ ਪਿਓ ਜਿਹੜਾ ਆਪਣੇ ਦੋ ਪੁੱਤਾਂ ਨੂੰ ਸਕੂਲ ਵੱਲੋਂ ਜਿਹੜਾ ਲੈ ਕੇ ਘਰ ਵੱਲ ਜਾਂਦਾ ਹੈ, ਤਾਂ ਉਸ ਤੋਂ ਬਾਅਦ ਈਸਟਮੈਨ ਰੋਡ ਦੇ ਉੱਤੇ ਜਿਹੜਾ ਰੋਡ ਦੇ ਉੱਤੇ ਕੰਮ ਚੱਲਦਾ ਹੁੰਦਾ ਹੈ ਸੀਵਰੇਜ ਦੇ ਵਿੱਚ, ਤਾਂ 20 ਫੁੱਟ ਡੂੰਘੇ ਸੀਵਰੇਜ ਦੇ ਵਿੱਚ ਜਿਹੜਾ ਹੈ ਉਹ ਪਰਿਵਾਰ ਜਿਹੜਾ ਹੈ ਉਹ ਡਿੱਗ ਜਾਂਦਾ ਹੈ। ਦੋ ਬੱਚਿਆਂ ਨਾਲ ਇੱਕ ਪਿਓ ਜਿਹੜਾ ਡਿੱਗ ਜਾਂਦਾ ਹੈ। ਉਸ ਰੋਡ ਤੇ ਪਹੁੰਚੇ ਹਾਂ, ਦੇਖਦੇ ਹਾਂ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਉਸ ਰੋਡ ਦੇ ਉੱਤੇ ਜਿਹੜਾ ਕਾਰਜ ਚੱਲ ਰਿਹਾ ਹੈ, ਕੰਮ ਚੱਲ ਰਿਹਾ ਹੈ, ਸੀਵਰੇਜ ਜਿਹੜੇ ਹੈ ਉੱਥੇ ਬਣਾਏ ਜਾ ਰਹੇ ਨੇ, ਪਰ ਉਹ ਜਿਹੜਾ ਡਿੱਗਣ ਦਾ ਜਿਹੜਾ ਕਾਰਨ ਕੀ ਹੈ, ਉਹ ਉਸ ਚੀਜ਼ ਨੂੰ ਦਿਖਾਉਣ ਵਾਸਤੇ ਇੱਥੇ ਪਹੁੰਚੇ ਹਾਂ ਇਸ ਟਾਈਮ ਈਸਟਮੈਨ ਰੋਡ ਦੇ ਉੱਤੇ, ਜਿੱਥੇ ਉਹ ਸੜਕ ਜਿਹੜੀ ਹੈ ਪੂਰੀ ਬਣਾਈ ਜਾ ਰਹੀ ਹੈ ਇੱਕ ਪਾਸੇ। ਪਰ ਇੱਥੇ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨਾਲ ਪੁੱਛਣਗੇ ਵੀ ਇਹ ਜਿਹੜੀ ਸੜਕ ਹੈ ਕਿੰਨੇ ਦਿਨ ਪਹਿਲਾਂ ਜਿਹੜਾ ਇੱਥੇ ਕੰਮ ਜਿਹੜਾ ਸ਼ੁਰੂ ਹੋਇਆ, ਤਾਂ ਅਧਿਕਾਰੀਆਂ ਨੇ ਵੀ ਜਾਣਾਂਗੇ। ਸਭ ਤੋਂ ਪਹਿਲਾਂ ਪਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ ਇੱਕ ਪਾਸੇ ਲੋਕਾਂ ਨੂੰ ਜਿਹੜਾ ਇੱਥੇ ਜਿਹੜੇ ਅਧਿਕਾਰੀ ਇੱਥੇ ਖੜੇ ਨੇ, ਜਿਹੜੇ ਇੱਥੇ ਜਿਹੜੀ ਲੇਬਰ ਖੜੀ ਹੋਈ ਹੈ, ਜਿਨ੍ਹਾਂ ਵੱਲੋਂ ਕੰਮ ਜਿਹੜਾ ਕੀਤਾ ਜਾ ਰਿਹਾ, ਉਹਨਾਂ ਵੱਲੋਂ ਮਨਾ ਵੀ ਕੀਤਾ ਜਾਂਦਾ ਹੈ। ਇੱਕ ਪਾਸੇ ਜਿਸ ਸੀਵਰੇਜ ਦੇ ਵਿੱਚ ਜਿਹੜੇ ਉਹ ਪਿਓ ਪੁੱਤ ਡਿੱਗਦੇ ਆ, ਉਸ ਸੀਵਰੇਜ ਨੂੰ ਜਿਹੜਾ ਹੈ ਬੰਦ ਕਰ ਦਿੱਤਾ ਗਿਆ। ਦੇਖ ਸਕਦੇ ਹੋ ਤਸਵੀਰਾਂ, ਉਹਦੇ ਨਾਲ ਜਿਹੜੀਆਂ ਰੱਸੀਆਂ ਦੇਖ ਸਕਦੇ ਹੋ ਤੁਸੀਂ, ਕਿ ਰੱਸੀਆਂ ਵੀ ਜਿਹੜੀਆਂ ਬੰਨ੍ਹ ਦਿੱਤੀਆਂ ਗਈਆਂ ਨੇ, ਤਾਂ ਸੜਕ ਜਿਹੜਾ ਹੈ, ਸੜਕ ਦੇ ਵਿੱਚ ਆਉਣ ਜਾਣ ਜਿਹੜਾ ਬੰਦ ਕਰ ਦਿੱਤਾ ਗਿਆ। ਪਰ ਇਹ ਬਿਲਕੁਲ ਉਸੇ ਜਗ੍ਹਾ ਦੇ ਉੱਤੇ ਅਸੀਂ ਇਸ ਟਾਈਮ ਮੌਜੂਦ ਹਾਂ ਜਿਸ ਜਗ੍ਹਾ ਦੇ ਉੱਤੇ ਜਿਹੜਾ ਪਰਿਵਾਰ ਜਿਹੜਾ ਮੋਟਰਸਾਈਕਲ ਤੋਂ ਆਉਂਦਾ ਹੈ ਤਾਂ ਉਹ ਡਿੱਗ ਜਾਂਦਾ ਹੈ। ਇਹ ਉਹੀ ਸੀਵਰੇਜ ਹੈ, ਦੇਖ ਸਕਦੇ ਹੋ ਤੁਸੀਂ, ਜਿਸ ਸੀਵਰੇਜ ਦੇ ਵਿੱਚ ਕੱਲ ਉਹ ਡਿੱਗਦੇ ਨੇ। ਆ ਉਹੀ ਸੀਵਰੇਜ, ਬਿਲਕੁਲ ਉਸੇ ਸਪੋਟ ਤੇ ਖੜੇ ਆ ਜਿੱਥੇ ਉਹ ਪਰਿਵਾਰ ਆਂਦਾ ਹੈ ਤੇ ਉਹ ਜਿਹੜਾ ਇੱਥੇ ਡਿੱਗ ਜਾਂਦਾ ਹੈ। ਪਰ ਇਸ ਸੀਵਰੇਜ ਨੂੰ ਜਿਹੜਾ ਰਾਤੋਂ ਰਾਤ ਇਹਨੂੰ ਜਿਹੜਾ ਬਣਾ ਦਿੱਤਾ ਗਿਆ, ਇਹਨੂੰ ਰਾਤੋਂ ਰਾਤ ਠੀਕ ਕਰ ਦਿੱਤਾ ਗਿਆ। ਪਰ ਇੱਕ ਪਾਸੇ ਦੇਖ ਸਕਦੇ ਹੋ ਵਰਕਰ ਜਿਹੜੇ ਨੇ ਉਹ ਲੱਗੇ ਹੋਏ ਨੇ ਸੜਕ ਦੇ ਉੱਤੇ, ਕੰਮ ਜਿਹੜਾ ਚੱਲਦਾ ਪਿਆ। ਪਰ ਇੱਥੇ ਜਿਹੜੇ ਲੋਕ ਨੇ, ਸਾਹਮਣੇ ਦੁਕਾਨ ਹੈ ਜਿਹੜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਾਰਾ ਜਿਹੜਾ ਉਹਨਾਂ ਵੱਲੋਂ ਉਹ ਇਹ ਸੜਕ ਜਿਹੜੀ ਹੈ ਕਦੋਂ ਦੀ ਬਣ ਰਹੀ ਹੈ, ਇਹ ਸੜਕ ਦੇ ਉੱਤੇ ਕੰਮ ਕਦੋਂ ਦਾ ਚੱਲ ਰਿਹਾ ਹੈ, ਉਸ ਤੋਂ ਬਾਅਦ ਇਹ ਕਿਹਦੀ ਅਣਗਹਿਲੀ ਕਰਕੇ ਜਿਹੜਾ ਇੱਥੇ ਉਹ ਜਿਹੜੇ ਆ ਉਹ ਡਿੱਗ ਜਾਂਦਾ ਹੈ ਪਰਿਵਾਰ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਬਿਲਕੁਲ ਫਰੰਟ ਤੇ ਦੁਕਾਨ ਹੈ ਉਹਨਾਂ ਦੇ, ਉਹਨਾਂ ਨਾਲ ਜਾਣਾਂਗੇ ਵੀ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਰਾਮੇਸ਼ਵਰ ਗੁਪਤਾ।
ਬਾਈ ਜੀ, ਬਿਲਕੁਲ ਇੱਥੇ ਦਾ ਮਾਮਲਾ ਜਿਹੜਾ ਕੱਲ ਸੀਸੀਟੀਵੀ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਹਾਂਜੀ, ਇੱਥੇ ਦਾ ਹੀ ਮਾਮਲਾ ਹੈ ਜੀ।
ਅੱਛਾ, ਤੇ ਇਹ ਬਿਲਕੁਲ ਤੁਹਾਡੇ ਫਰੰਟ ਤੇ ਸਾਹਮਣੇ ਬਿਲਕੁਲ ਸੀਵਰੇਜ ਬਣਿਆ ਹੋਇਆ।
ਬਿਲਕੁਲ ਆਪਣੇ ਸਾਹਮਣੇ ਹੀ ਬਣਾ हुआ जी दुकान।
ਕਿੰਨੇ ਫੁੱਟ ਡੂੰਘਾ ਹੈ?
ये लगभग तकरीबन 20 फुट ਡੂੰਘਾ है जी।
ਤੇ ਕਿੱਦਾਂ ਹੋਇਆ ਸੀਗਾ ਇਹ, ਮਤਲਬ ਕਿੱਦਾਂ ਡਿੱਗੇ ਸੀ?
जी, इसे कहने का मतलब भाव ये है, जो सरकार प्रशासन द्वारा जो ये अपना मेन रोड के जो काम चल रही है, तो लोग पब्लिक की सुविधा के लिए चल रही है जी, चलो पब्लिक का कल सुविधा होगी। ये अफसरों ठेकेदारों के लापरवाही के कारण ये जो अपना जो काम चल रहा, उसके साथ साथ अपना क्या बोलते हैं, सीवरेज का भी जो काम भी चल रहा है, उसको मेन जो होल है वो ऊंचा कर रहे हैं। अगर वो ऊंचा करने के साथ साथ ही अगर वो ढक्कन उसके ऊपर रख दिए होते, आज ये लापरवाही नहीं होती। वो बच्चे जो दो छोटे छोटे ਜਵਾਕ जो बाइक सवार पे होके जो जा रहे थे, वो अंतरित होकर उस गड्ढे में जा गिरे। उसके बाइक सवार भी उसके पीछे वो भी जा गिरा। तीनों बच्चे जाके, तीनों, दो बच्चे और एक आदमी, दो तीनों बंदे उसमें जाके गिर गए। अगर ये ढक्कन अगर वहाँ पर रखा गया होता, आज ये कम से कम 10-12 दिन हो गया ये मामला।
ਬਿਲਕੁਲ, ਕਿੱਦਾਂ 10-12 ਦਿਨ ਤੋਂ ਇਹ ਜਿਹੜਾ ਢੱਕਣ ਹੈ ਖੁੱਲਾ ਹੋਇਆ ਸੀਗਾ?
खुला हुआ, कम एक ढक्कन खुले हुए तो कम से कम हफ्ता दिन से ज़्यादा हो गया जी।
ਇਹ ਕਿੰਨਾ ਮੰਨਦੇ ਹੋ, ਨਗਰ ਨਿਗਮ ਦੀ ਅਣਗਹਿਲੀ ਮੰਨਦੇ ਹੋ, ਠੇਕੇਦਾਰਾਂ ਦੀ ਅਣਗਹਿਲੀ?
नहीं, अफसरों दे इसमें तो लापरवाही तो मानते कि ठेकेदारा दी भी है तो अफसरा दी भी है। अगर ये चीज़ें जो बन रही है, काम चल रहा सब रहेगा, मेन ईस्टमैन चौक को राह बंद कर देते, कोई ब्रेकेड ही लगा देते, उस कारण से हादसा नहीं होना था, पब्लिक ने आना जाना भी नहीं था।
ਬਿਲਕੁਲ, ਇਸ ਰੋਡ ਦੇ ਉੱਤੇ ਕੋਈ ਵੀ ਆਉਣ ਵਾਸਤੇ ਜਾਂ ਜਾਣ ਵਾਸਤੇ ਕੋਈ ਵੀ ਰਸਤਾ ਜਿਹੜਾ ਬੰਦ ਨਹੀਂ ਕੀਤਾ ਗਿਆ?
बंद नहीं ਕੀਤਾ ਗਿਆ ਜੀ।
ਔਨ ਸੀ ਰੋਡ?
नहीं, कोई भी बंद नहीं ਕੀਤਾ ਗਿਆ, कोई ब्रेकेड कुछ भी नहीं लग गया ਸੀਗਾ जी।
ਪਰ ਅੱਜ ਜਿਹੜੀਆਂ ਰੱਸੀਆਂ ਬੰਨੀਆਂ ਹੋਈਆਂ, ਦੇਖ ਸਕਦੇ ਹੋ ਰੱਸੀ ਬੰਨੀਆਂ ਹੋਈਆਂ।
ये तो आज बाने हैं कि ये करके जो अपना जो काम चल रहा है, ये आज लगाए हुए हैं, इसके बाद कभी नहीं बंधे हुए थे। अजी तो आप जो कल हो गया हादसा हुआ तो रस्सी बांध के, अपना रस्सी बांध के यहाँ खुद को रखे हुए थे। जो हादसा हुआ, अगर हम नहीं होते मौके पर यहाँ, तो पता ना क्या होना था, क्या नहीं होना था, उसको परमात्मा जानते।
ਬਿਲਕੁਲ, ਕਿੱਦਾਂ ਉਹ ਬਚ ਗਏ ਪਰਿਵਾਰ, ਉਹਨਾਂ ਨੂੰ ਸੱਟ ਪੇਟ ਤਾਂ ਨਹੀਂ ਲੱਗੀ ਜ਼ਿਆਦਾ?
हाँ जी, ਸੱਟ लगी हुई है, अंदरूनी ਸੱਟ लगी है, ਕਟਿਆ ਫਟਿਆ नहीं है। जो 20 फुट जो बंदा, जो बच्चे ਜਵਾਕ छोटे छोटे जो गिरे हैं अंदर में, उनकी चोटें तो वो लगी हुई है, ये नहीं है कि नहीं लगी हुई है जी, चोटें बहुत लगी हुई है उनको। फिर भी है कि सुरक्षित बच्चे अपने आप ही यहाँ से निकाल के रखे, उनको मोटरसाइकिल बैठाए, अपने मोटरसाइकिल से अपने घर को चले गए।
ਕਿੱਦਾਂ ਪਤਾ ਲੱਗਿਆ ਕਿੱਥੋਂ ਆ ਰਹੇ ਸੀਗੇ ਉਹ, ਸਕੂਲੋਂ ਆ?
स्कूल से, STD grammar school से। वो उनका जो पिताजी होंगे चाहे कोई भी होंगे, वो लेके आ रहे थे। यहाँ आते आते वो अंतरिक्त तो हो गए, उनको पता नहीं चला, उसके हिसाब से उन्हें आपा खो बैठे, वो सीधे अंदर जा।
ਬਿਲਕੁਲ, ਜਦੋਂ ਡਿੱਗਣ ਤੋਂ ਬਾਅਦ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ? ਉਸ ਟਾਈਮ ਇੱਥੇ ਕਾਰਪੋਰੇਸ਼ਨ ਦਾ ਕੋਈ ਵਰਕਰ ਇੱਥੇ ਮੌਜੂਦ ਸੀਗਾ, ਸੜਕ ਦਾ ਠੇਕੇਦਾਰ ਕੋਈ ਮੌਜੂਦ?
नहीं, कोई भी नहीं था, ना कोई ठेकेदार ਸੀਗਾ, ना कोई यहाँ नहीं ਸੀਗਾ। या हम ये जो काम करते यहीं लेबर थे, वो अपने यह बचाव कार्य किए। वहाँ से कहे अगर इसके अंदर का पानी होता, अगर सुबह का टाइम होता, अगर शाम का टाइम होता तो काश वो नहीं बच पाते। ये था कि दोपहर का टाइम था, उस टाइम में पानी हमारे यहाँ घट थी, वो जो नीचे गए वो बच गए, वहाँ पानी नहीं थी। पानी अगर होता फिर तो कोई नहीं बचा सकता।
ਕਹਿਣ ਦਾ ਮਤਲਬ ਬਚਾਅ ਹੋ ਗਿਆ, ਪਰ ਜਿਹੜੀ ਅਣਗਹਿਲੀ ਸੀਗੀ ਇਹ ਬਹੁਤ ਵੱਡੀ, ਜਿਹੜੀ ਹੁਣ ਸੁਧਾਰ ਦਿੱਤੀ ਗਈ ਹੈ।
ਬਹੁਤ ਵੱਡੀ ਹਾਦਸਾ ਸੀਗੀ ਜੀ।
ਤਕਰੀਬਨ ਰਾਤ ਨੂੰ ਕਿੰਨੇ ਵਜੇ ਜਿਹੜਾ ਇਹ ਸੀਵਰੇਜ ਨੂੰ ਠੀਕ ਕੀਤਾ ਗਿਆ?
ਇਹ ਜਬ ਵੀਡੀਓ ਵਾਇਰਲ ਹੋਈ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਜਿਹੜੇ ਵੀ ਹੈਗੇ ਨੇ ਠੇਕੇਦਾਰ ਚਾਹੇ ਪ੍ਰਸ਼ਾਸਨ ਵਾਲੇ, ਉਹ ਹਰਕਤ में ਆਏ। ਉਸ ਤੋਂ ਬਾਅਦ ਹੀ ਇਹ ਬੰਦੇ ਆਏ, ਤਕਰੀਬਨ 5:30 6 ਵਜੇ ਆਏ।
ਬਿਲਕੁਲ, ਉਹ ਵੀਡੀਓ ਹੈਗੀ ਤੁਹਾਡੇ ਕੋਲ ਜਦੋਂ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਨੂੰ ਬੈਨ?
ये वही अपने सीसीटीवी कैमरे में कैद हुई है। ਅਸੀਂ तो ਇੱਥੇ खुद मौजूद थे ਇੱਥੇ, तब वो बचाव हुई है, वो दो बच्चे के अपने सियाने।
ਵੀਡੀਓ ਜਿਹੜੀ ਹੈ ਪ੍ਰੋਵਾਈਡ ਕਰ ਦੂੰਗੇ ਮੀਡੀਆ ਨੂੰ?
हाँ जी, हाँ जी, कर देंगे जी, क्यों नहीं करेंगे, जब सपोर्ट करेंगे मीडिया वाले ने।
ਪਰ ਹੁਣ ਜਿਹੜਾ ਰੋਕ ਲਾਇਆ ਗਿਆ ਵਾ ਕਿ ਲੋਕ ਇਸ ਰੋਡ ਤੋਂ ਨਾ ਗੁਜ਼ਰਨ?
ਨਹੀਂ, ਹੁਣ ਤਾਂ ਇਹ ਲਗਾਏ हुए ना जी, ਉਧਰਲੇ ਪਾਸੇ ਇਧਰਲੇ ਪਾਸੇ तो बंद करके रखे हुए अपने जी। हाँ जी।
ਬਿਲਕੁਲ, ਕੀ ਮੰਗ ਕੀ ਹੈ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ ਕਿ ਪ੍ਰਸ਼ਾਸਨ ਦੀ ਹਮੇਸ਼ਾ ਹੀ ਜਿਹੜੀ ਅਣਗਹਿਲੀ ਨਜ਼ਰ ਆਉਂਦੀ ਹੈ, ਕੀ ਕਹਿਣਾ ਉਹਨਾਂ ਵੱਲੋਂ? ਕਿਉਂਕਿ 10-12 ਦਿਨ ਹੋ ਗਏ ਆ, ਤੁਹਾਡੀ ਦੁਕਾਨ ਬਿਲਕੁਲ ਫਰੰਟ ਤੇ, ਕਾਫੀ ਲੋਕ ਨਿਕਲਦੇ ਹੋਣੇ, ਤੇ ਕੱਲ ਵੀਡੀਓ ਵਾਇਰਲ ਹੋਈ ਹੈ, ਉਸ ਤੋਂ ਬਾਅਦ ਹੁਣ ਲੋਕਾਂ ਦੀ ਆਣਾ ਜਾਣਾ ਜਿਹੜੀ ਹੈ ਘੱਟ ਹੋਇਆ ਹੈ ਵੱਧ?
ਨਹੀਂ, ਹੁਣ ਤਾਂ ਘੱਟ ਹੈ ਜੀ। ਉਹ ਜੋ ਹਾਦਸਾ ਹੁਆ ਉਸ ਤੋਂ ਬਾਅਦ ਇਹ ਘੱਟ ਹੋ ਗਈ ਹੈ। ਇਹ ਰੱਸੀ ਇਧਰਲੇ ਪਾਸੇ ਹੀ ਬੰਦ ਹੈ, ਉਧਰਲੇ ਪਾਸੇ ਬੰਦ ਹੈ। ਇਹਨਾਂ ਨੂੰ ਚਾਹੀਦਾ ਸੀਗਾ ਮੇਨ ਰੋਡ ਤੇ ਬ੍ਰੇਕਟ ਲਗਾ ਦੇ ਜਾਂ ਤਾਂ ਰੋਡ ਜਾਮ ਕਰ ਦੇ, ਮਿੱਟੀ ਉੱਟੀ ਭਰ ਦੇ, ਤਾਂ ਕਿ ਕੋਈ ਇਧਰ ਸਾਈਕਲ ਚਾਹੇ ਤੁਰ ਕੇ ਜੋ ਬੰਦਾ ਹੈ, ਉਹ ਆ ਨਾ ਜਾ ਸਕੇ, ऐसे हादसा होने से बचाव हो सके।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਦੁਕਾਨ ਮਾਲਕ ਨਾਲ ਗੱਲਬਾਤ ਕੀਤੀ ਹੈ। ਬਿਲਕੁਲ ਦੁਕਾਨ ਦੇ ਬਿਲਕੁਲ ਫਰੰਟ ਤੇ ਸਾਹਮਣੇ ਜਿਹੜਾ ਹੈ ਉਹ ਸੀਵਰੇਜ ਬਣਿਆ ਸੀਗਾ। ਉਸੇ ਸੀਵਰੇਜ ਦੇ ਵਿੱਚ ਜਿਹੜਾ ਕੱਲ ਪਿਓ ਤੇ ਪੁੱਤ ਜਿਹੜੇ ਆ ਉਹ ਜਵਾਕ ਜਿਹੜੇ ਡਿੱਗ ਜਾਂਦੇ, ਬੇਫੁੱਟ ਡੂੰਘਾ ਹੁੰਦਾ ਹੈ ਸੀਵਰੇਜ। ਪਰ ਇੱਕ ਪਾਸੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਦੇਖ ਸਕਦੇ ਹੋ ਤੁਸੀਂ ਕਿ ਜਦੋਂ ਇੱਥੇ ਮੀਡੀਆ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਕਾਰਪੋਰੇਸ਼ਨ ਵੱਲੋਂ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਗਿਆ ਜਾਂਦਾ ਹੈ। ਉਸ ਤੋਂ ਪਹਿਲਾਂ ਜਿਹੜੀਆਂ ਉੱਥੇ ਰੱਸੀਆਂ ਨਹੀਂ ਬੰਨੀਆਂ ਸੀਗੀਆਂ, ਬਿਲਕੁਲ ਸਿਰਫ ਥੱਲੇ ਰੱਸੀ ਬੰਦੀ ਸੀ, ਪਰ ਉਸ ਤੋਂ ਉੱਪਰ ਜਿਹੜੀ ਹੈ ਇਹ ਹੁਣ ਦੁਬਾਰ ਤੋਂ ਜਿਹੜਾ ਹੈ ਉਹਨਾਂ ਵੱਲੋਂ ਇੱਕ ਬੈਨ ਲਾਇਆ ਗਿਆ ਹੈ, ਇੱਕ ਟੇਪ ਜਿਹੜੀ ਹੈ ਲਾਈ ਗਈ ਹੈ ਕਿ ਇਹ ਸੜਕ ਜਿਹੜੀ ਹੈ ਬੰਦ ਆ। ਦੇਖ ਸਕਦੇ ਹੋ ਤਸਵੀਰਾਂ, ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜ਼ੂਮ ਕਰਕੇ ਦਿਖਾਈ ਜਾਣ। ਕਾਰਪੋਰੇਸ਼ਨ ਦੇ ਮੁਲਾਜ਼ਮ ਇੱਥੇ ਮੌਜੂਦ ਨੇ, ਨਗਰ ਨਿਗਮ ਦੇ ਜਿਹੜੇ ਸੜਕ ਜਿਹੜੇ ਠੇਕੇਦਾਰ ਨੇ ਉਹ ਮੌਜੂਦ ਨੇ। ਉਹਨਾਂ ਵੱਲੋਂ ਜਿਹੜਾ ਹੈ ਖੰਭਿਆਂ ਦੇ ਉੱਤੇ ਜਿਹੜਾ ਹੈ ਟੇਪ ਲਾ ਕੇ ਇਸ ਰਸਤੇ ਨੂੰ ਜਿਹੜਾ ਹੈ ਬੰਦ ਕੀਤਾ ਜਾ ਰਿਹਾ ਹੈ। ਪਰ ਉਸ ਤੋਂ ਪਹਿਲਾਂ ਹੁਣ ਤੱਕ ਵੀ ਜਿਹੜੀ ਹੈ ਅਣਗਹਿਲੀ ਹੀ ਕੀਤੀ ਗਈ ਹੈ ਠੇਕੇਦਾਰਾਂ ਵੱਲੋਂ। ਪਰ ਪ੍ਰਸ਼ਾਸਨ ਨੇ ਵੀ ਗੱਲਬਾਤ ਕਰਾਂਗੇ। ਤੁਸੀਂ ਦੋਨੋਂ ਪਾਸੇ ਦੇਖ ਸਕਦੇ ਹੋ, ਈਸਟਮੈਨ ਰੋਡ ਦੇ ਵਿੱਚ, ਇਸ ਟਾਈਮ ਈਸਟਮੈਨ ਰੋਡ ਤੇ ਬਿਲਕੁਲ ਖੜੇ ਆ, ਉਸੇ ਚੌਕ ਦੇ ਵਿੱਚ, ਜਿਸ ਚੌਕ ਦੇ ਵਿੱਚ ਜਿਹੜਾ ਕੱਲ ਜਿਹੜਾ ਹਾਦਸਾ ਵਾਪਰ ਜਾਂਦਾ, ਵੱਡਾ ਹਾਦਸਾ ਸੀਗਾ, ਪਰ ਪਾਣੀ ਨਾ ਹੋਣ ਕਰਕੇ ਬਹੁਤ ਵੱਡਾ ਜਿਹੜਾ ਬਚਾਅ ਹੋ ਗਿਆ। ਪਰ ਉਧਰ ਵੀ ਦੇਖ ਸਕਦੇ ਹੋ ਤੁਸੀਂ, ਜਿੱਧਰੋਂ ਸੜਕ ਦੋਨੋਂ ਪਾਸੋਂ ਜਿਹੜੀ ਹੈ ਉਹ ਬੰਦ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਜਦੋਂ ਇੱਥੇ ਮੀਡੀਆ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਇਸ ਸੜਕ ਦੇ ਉੱਤੇ ਜਿਹੜਾ ਦੋਨੋਂ ਖੰਭਿਆਂ ਦੇ ਨਾਲ ਜਿਹੜੀ ਟੇਪ ਹੈ ਉਹ ਲਾਈ ਜਾਂਦੀ ਹੈ, ਤਾਂ ਲੋਕਾਂ ਨੂੰ ਵੀ ਜਿਹੜਾ ਰੋਕਿਆ ਜਾਂਦਾ। ਅਧਿਕਾਰੀ ਇੱਥੇ ਖੜੇ ਨੇ ਮੌਕੇ ਤੇ, ਤਾਂ ਉਹਨਾਂ ਵੱਲੋਂ ਜਿਹੜਾ ਲੋਕਾਂ ਨੂੰ ਆਉਣ ਜਾਣ ਵਾਸਤੇ ਵੀ ਜਿਹੜਾ ਰੋਕਿਆ ਜਾ ਰਿਹਾ। ਪਰ ਉਸ ਤੋਂ ਪਹਿਲਾਂ ਜਿਹੜਾ ਰਾਤੋਂ ਰਾਤ ਸੀਵਰੇਜ ਜਿਹੜਾ ਠੀਕ ਕਰ ਦਿੱਤਾ ਗਿਆ, ਤਾਂ ਉਹ ਸੀਵਰੇਜ ਹੁਣ ਠੀਕ ਹੈਗਾ। ਪਰ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ, ਅਧਿਕਾਰੀ ਐਕਸੀਅਨ ਨਾਲ ਵੀ ਗੱਲਬਾਤ ਕਰਾਂਗੇ ਵੀ ਇਹ ਜਿਹੜੀ ਅਣਗਹਿਲੀ ਹੈ ਇਹਦਾ ਕਾਰਨ ਕੀ ਹੈ। ਦੇਖ ਸਕਦੇ ਹੋ ਤੁਹਾਨੂੰ ਦੋਨੋਂ ਪਾਸੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਬਿਲਕੁਲ ਈਸਟਮੈਨ ਰੋਡ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਦੋਨੋਂ ਪਾਸੋਂ ਜਿਹੜਾ ਟੇਪ ਹੁਣ ਲਾ ਦਿੱਤਾ ਗਿਆ। ਪਰ ਉੱਥੇ ਜਿਹੜੇ ਲੋਕ ਖੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਜਿਹੜੀ ਟੇਪ ਹੈ ਇਸ ਤੋਂ ਪਹਿਲਾਂ ਕਿਉਂ ਨਹੀਂ ਲਈ ਗਈ, ਪਰ ਹੁਣ ਜਿਹੜਾ ਇਹ ਸੜਕ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ। ਪਰ ਇਸ ਤੋਂ ਪਹਿਲਾਂ ਜਿਹੜੀ ਹੈ ਸੜਕ ਨਹੀਂ ਬੰਦ ਕੀਤੀ ਹੋਈ ਸੀਗੀ, ਜਿਸ ਕਾਰਨ ਜਿਹੜਾ ਹੈ ਕੱਲ ਹਾਦਸਾ ਵਾਪਰ ਗਿਆ। ਪਰ ਇਸ ਸੜਕ ਦੇ ਉੱਤੇ ਕਦੋਂ ਦਾ ਕੰਮ ਚੱਲ ਰਿਹਾ ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਥੇ ਮੁਹੱਲੇ 'ਚ ਰਹਿੰਦੇ ਹੋ?
ਹਾਂ।
ਅੱਛਾ, ਤੇ ਹੁਣ ਜਿਹੜਾ ਇਹ ਟੇਪ ਲਾਇਆ ਗਿਆ ਹੁਣੀ ਔਨ the spot ਇਸੇ ਟਾਈਮ ਲਾਇਆ ਗਿਆ, ਇਸ ਤੋਂ ਪਹਿਲਾਂ ਲਾਇਆ ਗਿਆ ਸੀ?
ਨਹੀਂ।
ਤੇ ਕਿੱਦਾਂ ਦੇਖਦੇ ਹੋ, ਇਹ ਕਿਹਦੀ ਅਣਗਹਿਲੀ ਹੈ?
ਕਾਰਪੋਰੇਸ਼ਨ ਦੀ।
ਇਸ ਰੋਡ ਦੇ ਉੱਤੇ ਕਦੋਂ ਦਾ ਕੰਮ ਚੱਲ ਰਿਹਾ?
ਹਫਤਾ ਹੋ ਗਿਆ ਕੰਮ ਚੱਲਦੇ।
ਹਫਤਾ ਕੰਮ ਚੱਲ ਰਿਹਾ। ਕੱਲ ਬਹੁਤ ਵੱਡਾ ਇੱਥੇ ਹਾਦਸਾ ਵਾਪਰਿਆ ਜਿਹਦੇ ਵਿੱਚ ਦੋ ਜਵਾਕ ਸੀਗੇ ਤੇ ਉਹ ਡਿੱਗ ਗਏ, ਪਰ ਬਚਾਓ ਜੀ।
ਜਸ਼ਨਪ੍ਰੀਤ ਮੈਮ ਆ। ਇਹ ਹਫਤਾ ਹੋ ਗਿਆ ਕੰਮ ਚੱਲ ਰਿਹਾ ਸੀ ਤੇ ਇਹਨਾਂ ਨੂੰ ਮੈਂ ਸ਼ਨੀਵਾਰ ਕਿਹਾ ਵੀ ਇਹ ਢੱਕਣ ਰਖਾ ਦਿਓ, ਕੋਈ ਹਾਦਸਾ ਹੋ ਸਕਦਾ ਵੀ ਇਹ ਕ੍ਰੇਨ ਦੇ ਪੈਸੇ ਵੀ ਮੈਂ ਦੇ ਦਿੰਦਾ, ਤੁਸੀਂ ਇਹਦੇ ਢੱਕਣ ਇੰਸਟਾਲ ਕਰ ਦਿਓ। ਤੇ ਇਹ ਕਹਿੰਦੇ ਜੀ ਸਾਡੇ ਅਫਸਰਾਂ ਦੇ ਆਰਡਰ ਨਹੀਂ ਹੈਗੇ, ਅਸੀਂ ਹਲੇ ਢੱਕਣ ਨਹੀਂ ਰੱਖ ਸਕਦੇ। ਤੇ ਕੱਲ ਇਹ ਹਾਦਸਾ ਹੋ ਗਿਆ।
ਤੁਸੀਂ ਮੌਕੇ ਤੇ ਉਸ ਟਾਈਮ ਖੜੇ ਸੀ?
ਮੈਂ ਮੌਕੇ ਤੇ ਸੀ।
ਪਰ ਹੁਣ ਜਿਹੜੀ ਰੱਸੀਆਂ ਬੰਨੀਆਂ ਗਈਆਂ, ਪਹਿਲਾਂ ਰੱਸੀਆਂ ਬੰਦੀਆਂ ਸੀ?
ਨਹੀਂ, ਕੁਛ ਨਹੀਂ ਸੀ।
ਪਹਿਲਾਂ ਕੋਈ ਰੋਕ ਨਹੀਂ ਲੱਗੀ, ਪਰ ਹੁਣ ਅਧਿਕਾਰੀ ਇੱਥੇ ਮੌਕੇ ਤੇ ਮੌਜੂਦ ਨੇ ਜਿਹੜੇ ਜਿਨ੍ਹਾਂ ਵੱਲੋਂ ਜਿਹੜੀ ਟੇਪ ਲਾਈ ਜਾ ਰਹੀ ਹੈ।
ਕੋਈ ਬੈਰੀਕੇਡਿੰਗ ਨਹੀਂ ਸੀ। ਇਹ ਅੱਜ ਹੀ ਸਾਰਾ ਪ੍ਰੋਸੈਸ ਹੋਇਆ ਹੈ।
ਕਿੱਦਾਂ ਦੇਖਦੇ ਹੋ, ਇਹ ਕਿਹਦੀ ਅਣਗਹਿਲੀ ਸਮਝਦੇ ਹੋ?
ਕਾਰਪੋਰੇਸ਼ਨ ਦੀ।
ਪਰ ਹੁਣ ਲਾਇਆ ਜਾ ਰਿਹਾ ਵਾ ਤੇ ਹੁਣ ਮੀਡੀਆ ਪਹੁੰਚੀ ਹੈ ਤਾਂ ਇਹਨਾਂ ਵੱਲੋਂ ਜਿਹੜਾ
ਇਹ ਤਾਂ ਹੀ ਐਕਸ਼ਨ ਚ ਆਏ ਹੈ।
ਤਾਂ ਹੀ ਐਕਸ਼ਨ ਦੇ ਵਿੱਚ ਆਇਆ। ਬਿਲਕੁਲ, ਇੱਥੇ ਮੌਕੇ ਤੇ ਕੋਈ ਅਧਿਕਾਰੀ ਪਹੁੰਚਿਆ ਸੀਗਾ ਜਦੋਂ ਬੱਚੇ ਜਿਹੜੇ ਪਰ ਉਹ ਸੀਵਰੇਜ ਜਿਹੜਾ ਹੁਣ ਬੰਦ ਕਰ ਦਿੱਤਾ ਗਿਆ, ਰਾਤੋਂ ਰਾਤ ਉਹ ਸੀਵਰੇਜ ਨੂੰ ਜਿਹੜਾ ਢੱਕਣ ਲਾ ਦਿੱਤਾ ਗਿਆ।
ਨਹੀਂ, ਕੋਈ ਨਹੀਂ ਸੀਗਾ। ਢੱਕਣ ਲਾ ਦਿੱਤੇ ਗਏ, ਸਾਰੇ ਰਾਤੋਂ ਰਾਤ ਬੰਦ ਹੋ ਗਏ।
ਇਹ ਸਾਰੇ ਸੜਕ ਦੇ ਵਿੱਚ ਜਿਹੜੇ ਆ
ਸੜਕ ਦੇ ਉੱਤੇ ਮੇਨ ਹੋਲ, ਇਹ 22 ਫੁੱਟ ਗਹਿਰਾ ਸੀਵਰੇਜ ਹੈ ਔਰ ਇਹਦਾ ਜਿਹੜਾ ਪਾਈਪ ਅੰਦਰ ਉਹਦਾ ਡਾਇਆਮੀਟਰ ਘੱਟ ਤੋਂ ਘੱਟ 3 ਮੀਟਰ, 3 ਫੁੱਟ ਦਾ ਡਾਇਆਮੀਟਰ ਉਹਦਾ।
ਠੀਕ ਹੈ।
ਔਰ ਇਹਦੇ ਵਿੱਚ ਬੱਚੇ ਬਹਿ ਵੀ ਸਕਦੇ ਸੀ ਜੇ ਫਲੋ ਹੁੰਦਾ ਤੇ।
ਬਿਲਕੁਲ,
ਇਹ ਵੱਡਾ ਹਾਦਸਾ ਬਣ ਸਕਦਾ ਸੀ।
ਤਕਰੀਬਨ ਕਿੰਨੇ ਕੁ ਢੱਕਣ ਹੋਣਗੇ ਤੁਹਾਡੇ ਹਿਸਾਬ ਨਾਲ ਇਸ ਰੋਡ ਤੇ?
ਇਹ 7 ਤੋਂ 8 ਢੱਕਣ ਹੈ।
ਬਿਲਕੁਲ, ਸੋ ਦੇਖ ਸਕਦੇ ਹੋ ਇੱਥੇ ਲੋਕ ਜਿਹੜੇ ਮੌਕੇ ਤੇ ਖੜੇ ਸੀਗੇ ਉਸ ਟਾਈਮ ਇਸੇ ਰੋਡ ਦੇ ਉੱਤੇ 7 ਤੋਂ 8
ਔਰ ਬਚਾਅ ਕਾਰਜ ਵੀ ਕੀਤਾ ਗਿਆ ਨਾਲ ਅਸੀਂ ਰਲ ਕੇ।
ਬੱਚੇ ਬਾਹਰ ਕੱਢੇ ਗਏ ਆ।
ਬਿਲਕੁਲ, ਸੋ ਇਸੇ ਰੋਡ ਦੇ ਉੱਤੇ ਜਿਹੜੇ ਆ 7 ਤੋਂ 8 ਢੱਕਣ ਜਿਹੜੇ ਆ, ਪੂਰੀ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਢੱਕਣ ਜਿਹੜੇ ਆ ਪੂਰੇ ਰੋਡ ਦੇ ਵਿੱਚ ਜਿਹੜੇ ਆ ਖੁੱਲੇ ਹੋਏ ਸੀਗੇ, ਪਰ ਉਹ ਰੋਡ ਦੇ ਢੱਕਣ ਜਿਹੜੇ ਆ ਹੁਣ ਰਾਤੋਂ ਰਾਤ ਜਿਹੜੇ ਆ ਉਹ ਢੱਕਣ ਬੰਦ ਕਰ ਦਿੱਤੇ ਗਏ।
ਵੀਡੀਓ ਦੇ ਵਿੱਚ
ਪਰ ਇੱਥੇ ਜਿਹੜੇ ਲੋਕ ਖੜੇ ਸੀਗੇ, ਉਹ ਲੋਕਾਂ ਵੱਲੋਂ ਕਿਹਾ ਜਾਂਦਾ ਸੀਗਾ ਕਿ ਅਸੀਂ ਪੈਸੇ ਦੇ ਦਿੰਨੇ ਆ, ਢੱਕਣ ਬੰਦ ਕਰ ਦਿੱਤਾ ਜਾਵੇ, ਪਰ ਉਹਨਾਂ ਵੱਲੋਂ ਕੋਈ ਵੀ ਐਕਸ਼ਨ ਜਿਹੜਾ ਨਹੀਂ ਲਿੱਤਾ ਗਿਆ।
ਆ ਸਰਦਾਰ ਜੀ ਦੇ ਵੀ ਕਹੋ ਜਰਾ, ਇਹਨਾਂ ਦੇ ਵੀ ਬਿਆਨ ਲਓ, ਮੌਕੇ ਤੇ ਸੀਗੇ ਲਾਈਵ।
ਉਹ ਸੜਕ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨਿਕ ਅਣਗਹਿਲੀ ਕਾਰਨ ਜਿਹੜਾ ਹੈ ਇਹ ਢੱਕਣ ਜਿਹੜੇ ਆ 20 ਤੋਂ 22 ਫੁੱਟ ਜਿਹੜੇ ਢੱਕਣ ਖੁੱਲੇ ਹੋਏ ਸੀਗੇ, ਜਿਸ ਢੱਕਣ ਨੂੰ ਜਿਹੜਾ ਹੈ ਰਾਤੋਂ ਰਾਤ ਜਿਹੜਾ ਬੰਦ ਕੀਤਾ ਗਿਆ। ਪਰ ਹੁਣ ਪ੍ਰਸ਼ਾਸਨਿਕ ਗੱਲਬਾਤ ਕਰਾਂਗੇ ਕਿ ਇਹਦੀ ਜਿਹੜੀ ਹੈ ਅਣਗਹਿਲੀ ਹੈ ਉਹ ਕਿਉਂ ਕੀਤੀ ਗਈ। ਪਰ ਜਿਨ੍ਹਾਂ ਵੱਲੋਂ ਟੇਪ ਲਾਇਆ ਗਿਆ ਉਹਨਾਂ ਨੇ ਵੀ ਗੱਲਬਾਤ ਕਰਦੇ ਹਾਂ ਕਿ ਇਹ ਟੇਪ ਜਿਹੜੀ ਹੈ ਉਹਨਾਂ ਵੱਲੋਂ ਇਸ ਤੋਂ ਪਹਿਲਾਂ ਕਿਉਂ ਨਹੀਂ ਲਾਈ ਗਈ, ਅੱਜ ਹੀ ਟੇਪ ਲਾਉਣ ਦਾ ਜਿਹੜਾ ਕਿਉਂ ਉਹਨਾਂ ਵੱਲੋਂ ਸੋਚਿਆ ਗਿਆ ਤੇ ਅੱਜ ਟੇਪ ਹੀ ਕਿਉਂ ਲਾਈ ਗਈ, ਉਸ ਤੋਂ ਪਹਿਲਾਂ ਜਿਹੜਾ ਸੜਕ ਹੈ ਉਹ ਕਿਉਂ ਨਹੀਂ ਬੰਦ ਕੀਤਾ ਗਿਆ। ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ, ਜਿਹੜਾ ਟੇਪ ਹੈ ਹੁਣ ਲਾਇਆ ਗਿਆ, ਇਸ ਤੋਂ ਪਹਿਲਾਂ ਟੇਪ ਨਹੀਂ ਲਾਇਆ ਗਿਆ। ਬਾਈ ਜੀ, ਟੇਪ ਇਸ ਤੋਂ ਪਹਿਲਾਂ ਨਹੀਂ ਲਾਇਆ ਗਿਆ, ਟੇਪ ਹੁਣ ਲਾਇਆ ਗਿਆ। ਬਿਲਕੁਲ, ਸੋ ਦੇਖ ਰਹੇ ਹੋ ਕੋਈ ਜਵਾਬਦੇਹੀ ਨਹੀਂ ਹੈਗੀ ਹੈ। ਇਹ ਵੀ ਜਿਹੜਾ ਪ੍ਰਸ਼ਾਸਨ ਹੀ ਨੇ, ਇਹ ਕਾਰਪੋਰੇਸ਼ਨ ਦੇ ਜਿਨ੍ਹਾਂ ਵੱਲੋਂ ਟੇਪ ਜਿਹੜੀ ਹੈ ਇੱਥੇ ਲਾਈ ਜਾ ਰਹੀ ਹੈ, ਇਹ ਟੇਪ ਜਿਹੜੀ ਹੈ ਹੁਣ ਹੀ ਲਾਈ ਗਈ ਹੈ। ਪਰ ਇੱਕ ਪਾਸੇ ਦੇਖ ਸਕਦੇ ਹੋ, ਆ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਇਸ ਜਗ੍ਹਾ ਦੇ ਉੱਤੇ ਈਸਟਮੈਨ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਸਾਰੇ ਮੀਟਰ ਜਿਹੜੇ ਆ ਖੁੱਲੇ ਹੋਏ ਨੇ। ਟਾਵਰ ਦੇਖ ਸਕਦੇ ਹੋ, ਉੱਪਰ ਟਰਾਂਸਫਾਰਮਰ ਰੱਖਿਆ ਹੈ, ਤਾਰਾਂ ਕਿੰਨੀਆਂ ਨੀਵੀਆਂ ਹੈਗੀਆਂ, ਇਹਦਾ ਕਾਰਨ ਕੀ ਹੈ, ਇਹਦਾ ਜ਼ਿੰਮੇਵਾਰ ਕੌਣ ਹੈ? ਅਗਰ ਕਿਸੇ ਦੇ ਹੱਥ ਲੱਗ ਜਾਂਦੇ ਆ ਤੇ ਇਹਦੇ ਵਿੱਚ ਜਿਹੜਾ ਬਹੁਤ ਵੱਡਾ ਇਸ ਰੋਡ ਉੱਤੇ ਜਿਹੜਾ ਹਾਦਸਾ ਵਾਪਰ ਸਕਦਾ ਹੈ। ਪਰ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਵੱਲੋਂ ਇਸ ਰੋਡ ਨੂੰ ਕਿਉਂ ਨਹੀਂ ਧਿਆਨ ਦੇ ਵਿੱਚ ਲਾਇਆ ਜਾ ਰਿਹਾ, ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ। ਐਕਸੀਐਨ ਪੁਰਸ਼ੋਤਮ ਜੀ ਨੂੰ ਫੋਨ ਲਾਇਆ, ਸੋ ਗੱਲ ਕਰਾਂਗੇ।
ਹੈਲੋ।
ਹਾਂਜੀ, ਜੈ ਹਿੰਦ ਸਰ।
ਜੈ ਹਿੰਦ ਜੀ।
ਸਰ, Ludhiana Live ਤੋਂ ਪੱਤਰਕਾਰ ਨਿਤਿਨ ਤਿਵਾੜੀ ਗੱਲ ਕਰ ਰਿਹਾ।
ਹਾਂਜੀ।
ਸਰ, ਕੱਲ ਇਸ ਰੋਡ ਦੇ ਉੱਤੇ ਦੋ ਬੱਚੇ ਜਿਹੜੇ ਇੱਕ ਪਿਓ ਨਾਲ ਸੀਵਰੇਜ ਦੇ ਵਿੱਚ ਡਿੱਗ ਜਾਂਦੇ ਆ, ਈਸਟਮੈਨ ਰੋਡ ਦੇ ਉੱਤੇ।
ਜੀ ਜੀ।
ਸਰ, ਕੀ ਕਾਰਨ ਹੈ ਕਿ ਕਿੱਦਾਂ ਉਹ ਜਿਹੜੇ ਬੱਚੇ ਉਹ ਡਿੱਗਦੇ ਆ?
ਬੱਚੇ ਦੇ ਮੈਨੂੰ ਪਤਾ ਲੱਗਿਆ ਜੀ, ਜੋ ਮੇਰੇ ਐਸਡੀਓ ਜੇਈ ਨੇ ਰਿਪੋਰਟ ਦਿੱਤੀ ਹੈ, ਉੱਥੇ ਕੋਈ ਸੜਕ ਬਣਦੀ ਪਈ ਹੈ ਤੇ ਨਾਲ ਜਿਹੜੇ ਚੈਂਬਰ ਉੱਚੇ ਹੋਣ ਦਾ ਉਹ ਕਰ ਰਹੇ ਨੇ, ਸਲੈਬਾਂ ਉੱਚੀਆਂ ਕਰਨ ਦਾ
ਜੀ, ਜੀ, ਅੱਛਾ,
ਕੰਮ ਚੱਲ ਰਿਹਾ ਸੀ।
ਬਿਲਕੁਲ ਸਰ, ਇਹ ਸੜਕ ਜਿਹੜੀ ਹੈ ਬਣਦੀ ਪਈ ਹੈ, ਸੜਕ ਦੇ ਵਿੱਚ ਪਰ ਬਣਨ ਤੋਂ ਪਹਿਲਾਂ ਇੱਥੇ ਕੋਈ ਰੋਕ ਨਹੀਂ ਲਾਈ ਗਈ, ਇੱਥੇ ਲੋਕ ਆਣਾ ਜਾਣਾ ਬੰਦ ਨਹੀਂ ਕੀਤਾ ਗਿਆ ਲੋਕਾਂ ਦਾ।
ਸੜਕ ਤਾਂ ਪੱਟੀ ਪਈ ਹੈ ਸਾਰੀ ਜੀ।
ਪਰ ਸਰ, ਕੋਈ ਰੱਸੀਆਂ ਨਹੀਂ ਲਾਈ ਗਈ, ਕੋਈ ਬ੍ਰੇਕਰ ਨਹੀਂ ਲਾਇਆ ਗਿਆ ਉਸ ਰੋਡ।
ਨਹੀਂ, ਰੱਸੀਆਂ ਦੀ ਤਾਂ ਫੋਟੋ ਆਈ ਹੋਵੇ, ਆਸੇ ਪਾਸੇ ਜਿਹੜੀਆਂ ਲਾਈਆਂ ਨੇ ਚੈਂਬਰਾਂ ਦੇ, ਫੋਟੋਆਂ ਨੇ ਮੇਰੇ ਕੋਲ ਵੀ ਉਹਦੀਆਂ।
ਪਰ ਸਰ, ਕਿੱਦਾਂ ਨਾ ਕਿੱਦਾਂ ਦੇਖਦੇ ਹੋ ਇਹ ਅਣਗਹਿਲੀ ਨਹੀਂ ਹੈਗੀ, ਕਿਉਂਕਿ 8 ਤੋਂ 10 ਢੱਕਣ ਸੀਗੇ ਜਿਹੜੇ ਸਾਰੇ ਖੁੱਲੇ ਹੋਏ ਸੀਗੇ, ਪਰ ਇਹ ਢੱਕਣ ਜਿਹੜੇ ਹੁਣ ਬੰਦ।
8 ਤੋਂ 10 ਤੋਂ ਪਹਿਲਾਂ ਇਹੀ ਤਾਂ ਉਹਦੀਆਂ ਸਲੈਬਾਂ ਉੱਚੀਆਂ ਕਰਨ ਵਾਸਤੇ ਚੱਕੀਆਂ ਨੇ ਸਲੈਬਾਂ ਉਹਨਾਂ ਦੀਆਂ। ਉਹ ਤਾਂ ਕੰਪਲੀਟ ਹੋ ਗਏ ਸੀ, ਹਾਈਡਰੇ ਦੀ ਵੇਟ ਕਰਦੇ ਸੀ, ਬੰਦੇ ਰੋਟੀ ਖਾਣ ਗਏ ਸੀ, ਇੱਕ ਬੰਦਾ ਉੱਥੇ ਕੰਮ ਕਰਦਾ ਪਿਆ ਸੀ ਮੌਕੇ ਤੇ, ਵਾਟਰ ਸਪਲਾਈ ਦੀ ਲਾਈਨ ਵੀ ਟੁੱਟੀ ਹੋਈ ਸੀ।
ਪਰ ਸਰ, ਜਿਹੜੇ ਇੱਥੇ ਸੀਵਰੇਜ ਮੈਨ ਲੱਗੇ ਹੋਏ ਨੇ, ਉਹਨਾਂ ਨਾਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਮੌਕੇ ਤੇ ਮੌਜੂਦ ਨਹੀਂ ਹੈਗਾ ਜਿਹੜਾ ਲੋਕਾਂ ਨੂੰ ਦੱਸ ਸਕੇ ਵੀ ਇਸ ਰੋਡ ਤੇ ਆਣਾ ਜਾਣਾ ਬੰਦ ਹੈ।
ਭਾਈ ਹੁਣ ਸੜਕ ਵਾਲਿਆਂ ਨੇ ਸੜਕ ਪੱਟ ਕੇ ਮੂਹਰੇ ਟਰਾਂਚ ਵੀ ਮਾਰੀ ਹੋਈ ਆ ਵੀ ਇਹਦੇ ਵਿੱਚ ਦੀ ਸੜਕ ਬੰਦ ਆ। ਸੜਕ ਦੇ ਵਿੱਚ ਟਰਾਂਚ ਮਾਰੀ ਹੋਈ ਆ। ਜੇ ਹੁਣ ਫੇਰ ਬੰਦਾ ਟਰਾਂਚ ਦੇ ਵਿੱਚ ਦੀ ਲੰਘੀ ਜਾਵੇ, ਫਿਰ ਤਾਂ ਬੜੀ ਮਾੜੀ ਗੱਲ ਹੈ ਨਾ।
ਓਕੇ ਸਰ, ਹੁਣ ਕਿੱਦਾਂ ਇਸ ਰੋਡ ਦੇ ਉੱਤੇ ਜਿਹੜਾ ਲੋਕ ਖੜਾਏ ਜਾਣਗੇ, ਇਸ ਰੋਡ ਦੇ ਉੱਤੇ ਜਿਹੜੇ ਆ ਅਧਿਕਾਰੀ ਖੜਾਏ ਜਾਣਗੇ ਇਸ ਟਾਈਮ?
ਹਾਂਜੀ।
ਇਸ ਰੋਡ ਦੇ ਉੱਤੇ ਸਰ ਅਧਿਕਾਰੀ ਖੜਾਏ ਜਾਣਗੇ ਇਸ ਟਾਈਮ, ਜਿਹੜੇ ਲੋਕਾਂ ਨੂੰ ਮਨਾ ਕਰ ਸਕਣ, ਡਾਇਰੈਕਸ਼ਨ ਦੇ ਸਕਣ ਵੀ ਇਸ ਰੋਡ ਤੇ ਕੰਮ ਚੱਲ ਰਿਹਾ?
ਹਾਂ, ਉਹ ਆਪਣੇ ਲਾ ਰਹੇ ਨੇ ਇੱਥੇ ਜੀ। ਉਹ ਜਿਹੜੇ ਆਪਣੇ ਇਹਦੇ ਵੱਲੋਂ ਦੋ ਬ੍ਰਾਂਚਾਂ ਕੰਮ ਕਰ ਰਹੀਆਂ ਨੇ ਇੱਥੇ।
ਠੀਕ ਹੈ।
ਉਹ ਜਿਹੜੀਆਂ ਸਲੈਬਾਂ ਚੱਕੀਆਂ ਸੀ, ਉਹ ਤਾਂ ਰੱਖਤੀਆਂ ਨੇ, ਕਿਉਂਕਿ ਕੱਲ ਵੇਟ ਕਰ ਰਹੇ ਸੀ ਹਾਈਡਰੇ ਦੀ।
ਠੀਕ ਹੈ।
ਉਹ ਸਲੈਬਾਂ ਤਾਂ ਰੱਖਤੀਆਂ ਨੇ, ਬਾਕੀ ਉਹ ਦੂਜਾ ਕੰਮ ਚੱਲ ਰਿਹਾ, ਉਹਦਾ ਉਹ ਪ੍ਰਕਾਸ਼ਨ ਬੋਰਡ ਲਾ ਰਹੇ ਨੇ।
ਤੇ ਬਿਲਕੁਲ ਸਰ, ਕਦੋਂ ਤੱਕ ਇੱਕ ਜਿਹੜਾ ਕੰਮ ਹੈ ਸੀਵਰੇਜ ਦਾ ਇੱਥੇ ਫਾਈਨਲ ਹੋ ਜਾਊਗਾ?
ਸੀਵਰ ਦਾ ਕੰਮ ਤਾਂ ਫਾਈਨਲ ਹੋ ਗਿਆ ਜੀ।
ਤੇ ਸਰ, ਸੜਕ ਦਾ ਕੰਮ ਜਿਹੜਾ ਹੈ ਉਹ ਵੀ ਤੁਹਾਡੇ ਅੰਦਰ ਹੈ, ਉਹ ਕਦੋਂ ਤੱਕ ਸਰ ਕਲੀਅਰ ਹੋਊਗਾ ਇੱਥੇ?
ਹੈਲੋ।
ਹੈਲੋ, ਮੈਂ ਕਿਹਾ ਸਰ, ਜਿਹੜਾ ਸੜਕ ਇੱਥੇ ਕਾਫੀ ਟੁੱਟੀ ਹੋਈ ਸੀਗੀ, ਜਿਹੜੇ ਸੀਵਰੇਜ ਦੇ ਨਾਲ ਨਾਲ ਕਈ ਲੋਕਾਂ ਦੀ ਪਾਈਪ ਜਿਹੜੀ ਜੁੜ ਰਹੀ ਹੈ, ਉਹ ਕਦੋਂ ਤੱਕ ਸਰ ਬੰਦ ਹੋ ਜੂਗੀ? ਕਿਉਂਕਿ 22 ਫੁੱਟ ਡੂੰਘਾ ਹੈ।
ਜਿਹੜੀਆਂ ਸੀਵਰ ਦੀਆਂ ਸਲੈਬਾਂ ਨੇ ਜੀ, ਉਹਦੇ ਉੱਤੇ ਰੱਖਤੀਆਂ ਨੇ। ਹੁਣ ਜਿਹੜੇ ਪਬਲਿਕ ਨੇ ਕਨੈਕਸ਼ਨ ਕਰਨੇ ਆ, ਉਹਦੇ ਲਈ ਤਾਂ ਉਹਨਾਂ ਨੇ ਪਬਲਿਕ ਨੇ ਆਪ ਹੀ ਪੱਟਣਾ ਤੇ ਆਪੇ ਹੀ ਪਾਉਣਾ।
ਠੀਕ ਹੈ ਜੀ, ਓਕੇ।
ਉਹ ਜਿਹੜੇ ਪੈਪ ਆ ਨਾ, ਉਹ ਪਬਲਿਕ ਵਾਲੇ ਆਪਣੇ ਪੱਧਰ ਤੇ ਪਾਏ ਜਾਣੇ ਆ। ਜਿਹੜੀਆਂ ਸਲੈਬਾਂ ਨੇ, ਉਹਨਾਂ ਦੇ ਉੱਤੇ ਰੱਖਤੀਆਂ ਨੇ।
ਬਿਲਕੁਲ ਸਰ, ਤੁਹਾਡੇ ਵੱਲੋਂ ਬਿਲਕੁਲ ਧਿਆਨ ਰੱਖਿਆ ਜਾਊਗਾ ਪੂਰਾ ਇਸ ਰੋਡ ਦੇ ਉੱਤੇ?
ਬਿਲਕੁਲ ਬਿਲਕੁਲ ਜੀ, ਬਿਲਕੁਲ ਧਿਆਨ ਰੱਖਿਆ ਵੀ ਜਾਂਦਾ, ਪਰ ਹੁਣ ਤੁਸੀਂ ਜੇ ਮੌਕੇ ਤੇ ਜਾਓਗੇ ਤਾਂ ਤੁਹਾਨੂੰ ਦਿਸੂਗਾ ਵੀ ਖੰਭਿਆਂ ਨਾਲ ਜਿਹੜੀ ਪ੍ਰਕਾਸ਼ਨ ਟੇਪ ਆ, ਰੱਸੀਆਂ ਬੰਨੀਆਂ ਹੋਈਆਂ ਨੇ। ਜੇ ਫਿਰ ਬੰਦਾ ਮਤਲਬ ਕਿ ਰੱਸੀਆਂ ਤੋੜ ਕੇ ਲੰਘ ਜਾਣ ਤਾਂ ਫਿਰ ਆਪਾਂ ਕੀ ਕਰ ਸਕਦੇ ਹਾਂ?
ਟੇਪ ਸਰ। ਬਿਲਕੁਲ ਸਰ, ਟੇਪ ਜਿਹੜੀ ਆ ਉਹ ਇਸੇ ਟਾਈਮ ਹੁਣੇ ਹੀ ਟੇਪ ਜਿਹੜੀ ਬੰਨੀਆਂ ਜਾ ਰਹੀਆਂ ਸੀਗੀਆਂ, ਇਸ ਤੋਂ ਪਹਿਲਾਂ ਟੇਪ ਨਹੀਂ ਲੱਗੀਆਂ ਸੀਗੀਆਂ, ਅਸੀਂ ਮੌਕੇ ਤੇ ਖੜੇ ਸੀ। Hello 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 hello. ਬਿਲਕੁਲ, ਸੋ ਦੇਖ ਸਕਦੇ ਹੋ ਕਿ ਐਕਸੀਅਨ ਪੁਰਸ਼ੋਤਮ ਸਿੰਘ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਰੋਡ ਦੇ ਉੱਤੇ ਜਿਹੜਾ ਕੰਮ ਚੱਲ ਰਿਹਾ, ਤਾਂ ਕੰਮ ਚੱਲਣ ਦੇ ਦੌਰਾਨ ਇਹ ਜਿਹੜੇ ਢੱਕਣ ਹੈ ਖੋਲੇ ਗਏ ਸੀਗੇ, ਪਰ ਇਹ ਢੱਕਣ ਜਿਹੜੇ ਹੁਣ ਬੰਦ ਕਰ ਦਿੱਤੇ ਗਏ ਨੇ। ਰਾਤੋਂ ਰਾਤ ਢੱਕਣ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ, ਪਰ ਇਸ ਰੋਡ ਦੇ ਉੱਤੇ ਜਿਹੜਾ ਕੰਮ ਚੱਲ ਰਿਹਾ ਸੀਗਾ, ਪਰ ਟੇਪ ਵੀ ਜਿਹੜੇ ਆ ਲਾ ਦਿੱਤੇ ਗਏ ਨੇ। ਤਾਂ ਇਸ ਰੋਡ ਦੇ ਉੱਤੇ ਲੋਕਾਂ ਦਾ ਆਣਾ ਜਾਣਾ ਵੀ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਬੰਦ ਹੈ, ਕਿਉਂਕਿ ਇਸ ਰੋਡ ਦੇ ਉੱਤੇ ਹਲੇ ਕੰਮ ਚੱਲ ਰਿਹਾ, ਪਰ ਸੀਵਰੇਜ ਦੇ ਢੱਕਣ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਨੇ। ਤਾਂ ਉਹਨਾਂ ਵੱਲੋਂ ਜਿਹੜਾ ਹੈ ਇਹ ਮਾਮਲਾ ਜਿਹੜਾ ਧਿਆਨ ਦੇ ਵਿੱਚ ਲਿਆ ਗਿਆ। ਹੁਣ ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਸਤੀਆ ਨਾਲ। ਧੰਨਵਾਦ।